ਮੇਰੇ ਕੋਲ ਕੁਝ ਬੱਚੇ ਇੱਦਾਂ ਦੇ ਆਏ ਹੈ ਹੁਣ ਇਸ ਟਾਈਮ, ਜਿਹੜੇ ਕਹਿੰਦੇ ਕਿ ਮੈਡਮ, ਸਾਡਾ 15,000 ਰੁਪਏ ਦਾ ਬਿੱਲ ਡਿਊ ਹੈ ਸਕੂਲ ਦਾ, ਅਸੀਂ ਪੇ ਨਹੀਂ ਕਰ ਪਾ ਰਹੇ, ਪਲੀਜ਼ ਤੁਸੀਂ ਆਪਣੇ ਕੋਲ ਬਿਠਾ ਲੋਗੇ ਬੱਚੇ ਨੂੰ? ਮੈਂ ਬਿਠਾਉਂਦੀ ਹਾਂ। ਮੈਨੂੰ ਇਸੇ ਕੰਮ ਨੂੰ ਕਰਦੇ ਆ ਵੀ ਵੈਸੇ ਵੀ 10 ਸਾਲ ਤਾਂ ਹੋ ਹੀ ਗਏ। ਕਿ ਅਗਰ ਪੇਟ ਭਰਿਆ ਹੋਏਗਾ ਤੇ ਤਾਂ ਹੀ ਬੱਚਾ ਕਿਸੇ ਚੀਜ਼ ਨੂੰ ਸੋਚ ਸਕਦਾ ਹੈ। ਇਹ ਉਹਨਾਂ ਦੇ ਖਾਣੇ ਦੀ ਇੰਨੀ ਕੁ ਦਿੱਕਤ ਰਹਿੰਦੀ ਹੈ ਕਿ ਬੱਚੇ ਦੇ ਮਾਪੇ ਸੁਬਹ ਲੇਬਰ ਹੈ, ਸੁਬਹ ਚਲੇ ਜਾਂਦੇ ਹੈ, ਘਰ ਵੀ ਵਾਪਸੀ ਜਦੋਂ ਆਉਂਦੇ ਹੈ, ਉਦੋਂ ਵੀ ਪੇਰੈਂਟਸ ਨਹੀਂ ਹੁੰਦੇ ਹੈ, ਉਹ ਸਾਡੇ ਵਾਲੇ ਟਿਫਨ ਖੋਲ੍ਹ ਕੇ ਖਾਂਦੇ ਆ ਖਾਣਾ। ਅਗਰ ਮੇਰੀ ਇੱਕ ਐਜੂਕੇਸ਼ਨ ਦੇ ਨਾਲ ਹੀ ਅਗਰ 10 ਬੱਚੇ ਵੀ ਤਰੱਕੀ ਕਰ ਗਏ, ਮੈਂ ਉੱਥੇ ਪਾਸ ਹਾਂ। ਇੰਗਲਿਸ਼ ਸਕੂਲ ਦਾ ਕੰਪੈਰੀਜ਼ਨ ਕਰਕੇ ਇੰਗਲਿਸ਼ ਸਕੂਲ ਦਾ ਕੰਪੀਟੀਸ਼ਨ ਇਹ ਕਰ ਸਕਦੇ ਆ, ਇਸ ਲਾਇਕ ਬਣਾਤਾ ਉਹਨਾਂ ਨੂੰ। ਮੇਰੇ ਕੋਲ ਮੇਰਾ ਫੋਨ ਨੰਬਰ ਤਾਂ ਇਹਨਾਂ ਦੇ ਦਿਮਾਗ 'ਚ ਇੱਥੇ ਯਾਦ ਹੈ, ਇਹਨਾਂ ਦੀ ਚਿੱਪ ਦੇ ਉੱਪਰ ਯਾਦ ਹੈ। ਇਹ ਰੱਖਦੇ ਯਾਦ, ਬੋਲ ਸਕਦੇ ਆ ਬੱਚੇ ਨੰਬਰ ਮੇਰਾ, ਸਾਰੇ ਯਾਦ ਹੈ। ਆਪਣਾ ਮੈਂ ਕਰਮ ਕਰ ਲਿਆ, ਇਸ ਜਨਮ ਨੂੰ ਮੈਂ ਸੁਧਾਰ ਲਿਆ। ਮੈਂ ਸਭ ਨੂੰ ਚਾਹੂੰਗੀ ਕਿ ਇਹੀ ਕੰਮ ਬਹੁਤ ਅੱਛਾ ਵਾ ਕਿ ਇੱਕ ਇੱਕ ਗਰੀਬ ਪਰਿਵਾਰ ਨੂੰ ਅਗਰ ਪਕੜਿਆ ਜਾਵੇ ਤੇ ਸਾਡੇ ਦੇਸ਼ 'ਚ ਗਰੀਬੀ ਤਾਂ ਨਹੀਂ ਰਹਿ ਸਕਦੀ ਹੈ। ਔਰ ਮੈਨੂੰ ਬਹੁਤ ਹੀ ਅੱਛਾ ਲੱਗਦਾ ਹੈ।
जैसे अगर बाहर स्कूल में देखा है, वहाँ से ज़्यादा अच्छा यहाँ पे लगता है पढ़ने में।
ਜ਼ਿੰਦਗੀ ਦੇ ਵਿੱਚ ਹਰ ਕੋਈ ਕਾਮਯਾਬ ਬਣਨਾ ਚਾਹੁੰਦਾ ਵਾ, ਪਰ ਕਈ ਵਾਰ ਅਜਿਹੇ ਹਾਲਾਤ ਹੁੰਦੇ ਨੇ ਕਿ ਬੱਚੇ ਨੇ ਜੋ ਕਿ ਵਿੱਦਿਆ ਵਾ ਹਾਸਲ ਨਹੀਂ ਕਰ ਪਾਉਂਦੇ। ਪਰ ਅਜਿਹੇ ਹਾਲਾਤਾਂ ਦੇ ਵਿੱਚ ਕੁਝ ਸਮਾਜ ਸੇਵੀ ਸੰਸਥਾਵਾਂ ਹੁੰਦੀਆਂ ਨੇ ਜੋ ਕਿ ਅੱਗੇ ਆਉਂਦੀਆਂ ਨੇ ਅਤੇ ਦੇਸ਼ ਦੇ ਭਵਿੱਖ ਦੇ ਨਿਰਮਾਤਾ ਨੇ, ਜੋ ਆਉਣ ਵਾਲੇ ਸਮੇਂ ਦੇ ਬੱਚੇ ਨੇ, ਉਹਨਾਂ ਨੂੰ ਸਿੱਖਿਆ ਦੇ ਨਾਲ, ਵਿੱਦਿਆ ਦੇ ਨਾਲ ਜੋੜਨ ਦੇ ਲਈ ਕੁਝ ਨਾ ਕੁਝ ਪਰੋਪਕਾਰੀ ਕੰਮ ਹੈ ਜੋ ਕਰਦੇ ਰਹਿੰਦੇ ਨੇ। ਇਸ ਵਕਤ ਤਸਵੀਰਾਂ ਦੇਖ ਸਕਦੇ ਹੋ, ਇੱਕ ਜੋ ਸਕੂਲ ਹੈ ਜੋ ਕਿ ਪਿਆਰਾ ਬਚਪਨ ਇੱਕ ਸੁਸਾਇਟੀ ਹੈ, ਉਹਨਾਂ ਵੱਲੋਂ ਚਲਾਇਆ ਜਾਂਦਾ ਵਾ ਮਦਦਗਾਰ ਵਿੱਦਿਆ ਮੰਦਰ। ਨਾਮ ਤੋਂ ਹੀ ਸਾਬਤ ਹੁੰਦਾ ਵਾ, ਪਤਾ ਚੱਲ ਜਾਂਦਾ ਵਾ ਕਿ ਬੱਚਿਆਂ ਦੇ ਲਈ ਮਦਦਗਾਰ ਇੱਕ ਸਕੂਲ ਜਿਸ ਦੇ ਵਿੱਚ ਕਿ ਬੱਚੇ ਪੜ੍ਹ ਸਕਦੇ ਨੇ। ਸੋ ਇਹ ਬਿਲਕੁਲ ਇੱਕ ਹੈਗਾ ਫੋਟੋ ਗੈਲਰੀ ਬਣਾਈ ਹੋਈ ਹੈ। ਅੰਦਰ ਵੜਦੇ ਸਾਰ ਹੀ ਤੁਸੀਂ ਇਸ ਦੀਆਂ ਤਸਵੀਰਾਂ ਦੇਖ ਸਕਦੇ ਹੋ। ਔਰ ਜੋ ਇਹ ਸਕੂਲ ਹੈ ਜਿੱਥੇ ਕਿ ਅਲੱਗ-ਅਲੱਗ ਕਲਚਰਲ ਐਕਟੀਵਿਟੀਜ਼ ਵੀ ਹੈ ਬੱਚਿਆਂ ਦੇ ਨਾਲ, ਜੋ ਕਿ ਇੱਕ ਪ੍ਰੋਪਰ ਜੋ ਸਹਾਇਤਾ ਦੇ ਲਈ ਇਹ ਸਕੂਲ ਹੈ ਬੱਚਿਆਂ ਦੇ ਚਲਾਇਆ ਜਾਂਦਾ ਵਾ। ਔਰ ਗੱਲਬਾਤ ਕਰਦੇ ਹਾਂ ਅੰਦਰ ਜੋ ਟੀਚਰਸ ਨੇ ਔਰ ਸਕੂਲ ਦੇ ਵਿੱਚ ਇਸ ਵਕਤ ਅਸੀਂ ਮੌਜੂਦ ਹਾਂ। ਬੱਚੇ ਦੇਖ ਸਕਦੇ ਹੋ ਕਿ ਇਸ ਵਕਤ ਜੋ ਪੜ੍ਹਾਈ ਚੱਲ ਰਹੀ ਹੈ ਔਰ ਬੱਚੇ ਹੈ ਜੋ ਇਹ ਛੋਟੇ ਛੋਟੇ ਬੱਚੇ ਹੈ ਜੋ ਕਿ ਪੜ੍ਹਾਈ ਲੈਣ ਇੱਥੇ ਆਉਂਦੇ ਨੇ, ਵਿੱਦਿਆ ਹਾਸਲ ਕਰਨ ਆਉਂਦੇ ਨੇ, ਆਪਣੇ ਭਵਿੱਖ ਦਾ ਨਿਰਮਾਣ ਕਰਨ ਦੇ ਲਈ ਆਉਂਦੇ ਨੇ, ਕਿਉਂਕਿ ਕਈ ਵਾਰ, ਕਈ ਵੇਲੇ ਹਾਲਾਤ ਅਜਿਹੇ ਬਣ ਜਾਂਦੇ ਨੇ ਕਿ ਚੰਗੇ ਸਕੂਲਾਂ 'ਚ, ਉੱਚੀਆਂ ਸਕੂਲਾਂ ਦੇ ਵਿੱਚ ਜੋ ਵਪਾਰੀਕਰਨ ਦੇ ਕਰਕੇ ਵੀ ਇਹ ਸਮੱਸਿਆ ਆ ਜਾਂਦੀ ਹੈ ਕਿ ਨਹੀਂ ਹੋ ਪਾਉਂਦੀਆਂ ਕੁਛ ਚੀਜ਼ਾਂ। ਸੋ ਮੈਮ ਇਸ ਵਕਤ ਮੌਜੂਦ ਨੇ, ਬੱਚਿਆਂ ਨੂੰ ਸਟੱਡੀ ਕਰਵਾ ਰਹੇ ਨੇ ਔਰ ਗੱਲਬਾਤ ਕਰਦੇ ਹਾਂ ਜ਼ਰੂਰ ਮੈਮ ਦੇ ਨਾਲ ਵੀ ਔਰ ਜ਼ਰੂਰ ਇਸ ਬਾਰੇ ਸਾਰਾ ਕੁਝ ਜਾਣਾਂਗੇ। ਜੀ ਮੈਮ, ਨਮਸਤੇ ਮੈਮ। ਸੋ ਬਿਲਕੁਲ ਮੈਮ, ਪਹਿਲਾਂ ਥੋੜ੍ਹਾ ਦਰਸ਼ਕਾਂ ਨੂੰ ਇਸ ਸਕੂਲ ਦੇ ਬਾਰੇ ਥੋੜ੍ਹਾ ਦੱਸ ਦਿਓ, ਕਿਵੇਂ ਇਸ ਦੀ ਸ਼ੁਰੂਆਤ ਹੋਈ, ਕਿੰਨੇ ਸਮੇਂ ਤੋਂ ਇਹ ਚੱਲ ਰਿਹਾ ਹੈ?
ਸਰ, ਇਹ ਲੋਕਡਾਊਨ ਤੋਂ ਹੀ ਇਹ ਸਾਰਾ ਸਿਸਟਮ ਹੋਇਆ ਸੀਗਾ ਔਰ ਮੈਨੂੰ ਇਸੇ ਕੰਮ ਨੂੰ ਕਰਦਿਆਂ ਵੀ ਵੈਸੇ ਵੀ 10 ਸਾਲ ਤਾਂ ਹੋ ਹੀ ਗਏ। ਜੀ। ਜੀ।
ਲੋਕਡਾਊਨ ਦੇ ਵਿੱਚ ਸ਼ੁਰੂਆਤ ਕਿਵੇਂ ਹੋਈ? ਪਹਿਲਾਂ ਕੀ ਦਿਮਾਗ 'ਚ ਆਇਆ ਜਾਂ ਕਿਸ ਤਰ੍ਹਾਂ ਦਾ ਜੋ ਇੱਕ ਟਾਰਗੇਟ ਸੀ?
ਮੈਂ ਖੁਦ ਵੀ ਪਹਿਲਾਂ ਸਕੂਲ 'ਚ ਹੀ ਜੋਬ ਕਰਦੀ ਰਹੀ। ਲੋਕਡਾਊਨ ਦੇ ਵਿੱਚ ਜਦੋਂ ਬੱਚੇ ਮੇਰੇ ਕੋਲ ਘਰ ਆਏ ਕਿ ਮੈਮ, ਅਸੀਂ ਖਾਣਾ ਦੇਣਾ ਹੈ, ਖਾਣਾ ਚਾਹੀਦਾ ਵਾ, ਹੈ ਨਾ, ਸਾਡੇ ਕੋਲ ਪੈਸਾ ਨਹੀਂ ਹੈ। ਮੈਂ ਕੁਝ ਬੱਚੇ ਆਪਣੇ ਆਪਣੇ ਕੁਆਟਰਾਂ ਵਾਲੇ, ਸਾਈਡਾਂ ਵਾਲੇ ਬੱਚੇ ਇਕੱਠੇ ਕੀਤੇ। ਉਹ ਦੇਖਦੇ ਦੇਖਦੇ ਮੇਰਾ ਬੇਟਾ ਵੀ ਮੈਨੂੰ ਕਹਿਣ ਲੱਗ ਪਿਆ, ਮੰਮੀ, ਫੀਸ ਚਾਹੀਦੀ ਹੈ। ਪੈਸਾ ਨਹੀਂ ਸੀ ਨਾ ਉਸ ਟਾਈਮ, ਕਿੰਨੀ ਬਹੁਤ ਜ਼ਿਆਦਾ ਦਿੱਕਤ ਸੀਗੀ, ਉਹ ਵਕਤ ਹੀ ਕੁਝ ਇੱਦਾਂ ਦਾ ਸੀਗਾ। ਜੀ ਜੀ ਉਦੋਂ ਸ਼ੁਰੂ ਕਰਦੇ ਕਰਦੇ ਬੱਚੇ ਇੱਕਦਮ 'ਚ ਮੇਰੇ ਕੋਲ 30 ਬੱਚੇ ਪੜ੍ਹਨੇ ਸ਼ੁਰੂ ਆ ਗਏ ਕਿ ਮੈਮ, ਸਾਡਾ ਸਿਲੇਬਸ ਬਹੁਤ ਪਿੱਛੇ ਰਹਿ ਗਿਆ, ਸਕੂਲ ਤਾਂ ਖੁੱਲ੍ਹ ਨਹੀਂ ਰਹੇ ਹੈ। ਉਦੋਂ ਹੀ ਸੋਚ ਲਿਆ ਸੀਗਾ ਕਿ ਫੀਸਾਂ ਤਾਂ ਹੁਣ ਵੀ ਜਾ ਰਹੀਆਂ, ਉਦੋਂ ਵੀ ਬੰਦ ਨਹੀਂ ਹੋਈਆਂ ਸੀਗੀਆਂ ਤੇ ਲੇਕਿਨ ਸਕੂਲ ਇੱਕ ਇੱਦਾਂ ਦਾ ਖੋਲ੍ਹਣਾ ਜਿਹਦੀ ਕੋਈ ਫੀਸ ਨਹੀਂ ਹੋਣੀ ਚਾਹੀਦੀ, ਹੋਣੀ ਨਹੀਂ ਚਾਹੀਦੀ ਫੀਸ।
ਜੀ, ਯਾਨੀ ਕਿ ਜਿਹੜੀ ਪੜ੍ਹਾਈ ਹੈ ਉਸ ਦੇ ਵਪਾਰੀਕਰਨ ਦੇ ਤੁਸੀਂ ਸਖਤ ਖਿਲਾਫ ਹੋ?
ਹਾਂ, ਮੈਂ ਹੈਗੀ ਹਾਂ ਸਰ। ਬਿਲਕੁਲ, ਮੈਂ ਬਿਲਕੁਲ ਨਹੀਂ ਚਾਹੂੰਗੀ, ਚਾਹੇ ਬੱਚੇ ਸਰਕਾਰੀ ਸਕੂਲ 'ਚ ਪੜ੍ਹਨ ਜਾਂ ਪ੍ਰਾਈਵੇਟ 'ਚ ਪੜ੍ਹਨ। ਮੇਰੇ ਕੋਲ ਕੁਝ ਬੱਚੇ ਇੱਦਾਂ ਦੇ ਆਏ ਹੈ ਹੁਣ ਇਸ ਟਾਈਮ, ਜਿਹੜੇ ਕਹਿੰਦੇ ਕਿ ਮੈਡਮ, ਸਾਡਾ 15,000 ਰੁਪਏ ਦਾ ਬਿੱਲ ਡਿਊ ਹੈ ਸਕੂਲ ਦਾ, ਅਸੀਂ ਪੇ ਨਹੀਂ ਕਰ ਪਾ ਰਹੇ, ਪਲੀਜ਼ ਤੁਸੀਂ ਆਪਣੇ ਕੋਲ ਬਿਠਾ ਲੋਗੇ ਬੱਚੇ ਨੂੰ? ਮੈਂ ਬਿਠਾਉਂਦੀ ਹਾਂ।
ਕਈ ਵਾਰ ਹਾਲਾਤ ਅਜਿਹੇ ਬਣ ਜਾਂਦੇ ਨੇ ਪਰਿਵਾਰਕ ਕਿ ਬੱਚੇ ਨੂੰ ਪੜ੍ਹਾਉਣਾ ਚਾਹੁੰਦੇ ਹੋਏ ਵੀ ਇੰਨੇ ਪੈਸੇ ਨਹੀਂ ਖਰਚ ਪਾਉਂਦੇ।
ਹਾਂਜੀ, ਉਹਨਾਂ ਦੀ ਹੈ ਹੀ ਸਿਸਟਮ ਹੀ ਇੱਦਾਂ ਦਾ। ਹੁਣ ਜਿਹੜੀ ਲੇਬਰ ਹੈ, ਉਹ ਕਿੱਥੇ ਜਾਏਗੀ? ਲੇਬਰ ਕੋਲ ਨਹੀਂ ਪੈਸਾ ਹੈਗਾ। ਉਹ ਸਰਕਾਰੀ ਸਕੂਲ ਦੇ ਵਿੱਚ ਇੱਕ ਕਮਰੇ ਵਿੱਚ ਅਗਰ 80 ਬੱਚੇ ਹੈ, ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਹੈ। ਟੀਚਰ ਵੀ ਕੀ ਕਰਨ, ਸਰਕਾਰ ਵੀ ਕੀ ਕਰੇ? ਪ੍ਰਾਈਵੇਟ ਸਕੂਲ ਵਾਸਤੇ ਜਗ੍ਹਾ ਨਹੀਂ ਹੈਗੀ, ਆਧਾਰ ਕਾਰਡ ਹੀ ਨਹੀਂ ਇਹਨਾਂ ਦੇ ਹੈਗੇ। ਉੱਥੇ ਉਹਨਾਂ ਨੂੰ ਕਣਕ ਮਿਲਦੀ ਹੈ, ਸਭ ਕੁਝ ਮਿਲਦਾ ਹੈ। ਪੰਜਾਬ 'ਚ ਆਪਣਾ ਆਧਾਰ ਕਾਰਡ ਨਹੀਂ ਬਣਾ ਸਕਦੇ ਆ, ਬਣਦਾ ਨਹੀਂ ਹੈ। ਇੰਨਾ ਕੁ ਆਧਾਰ ਕਾਰਡ ਨੇ ਇਸ ਚੀਜ਼ ਦਾ ਇੰਨਾ ਪ੍ਰੋਬਲਮ ਕੀਤੀ ਹੋਈ ਹੈ, ਹਰੇਕ ਕੰਮ ਨੂੰ ਆਧਾਰ ਕਾਰਡ ਚਾਹੀਦਾ। ਇੱਥੇ ਮੇਰੇ ਕੋਲ ਆਧਾਰ ਕਾਰਡ ਦੀ ਕੋਈ ਜ਼ਰੂਰਤ ਨਹੀਂ ਹੈ। Education most important. ਖਾਣਾ, ਇੱਕ ਗਰੀਬ ਇਨਸਾਨ ਵਾਸਤੇ ਖਾਣਾ ਬਹੁਤ ਜ਼ਰੂਰੀ ਹੈ। ਅਗਰ ਉਹਨਾਂ ਦਾ ਪੇਟ ਭਰਿਆ ਹੈ, ਸਾਡੇ ਕੋਲ ਇੱਥੇ ਖਾਣਾ ਬਣਦਾ ਹੈ।
ਥੋੜਾ ਜਿਹਾ ਦਿਖਾ ਦਿਓ ਕਿਚਨ ਜੇ ਪੋਸੀਬਲ ਹੈ।
ਹਾਂਜੀ ਹਾਂਜੀ, ਦਿਖਾ ਦਿੰਦੇ।
ਜੀ ਮੈਮ।
ਇੱਕ ਮਿੰਟ। ਸੁਨੀਤਾ, ਆਓ ਜ਼ਰਾ। ਮੈਂ ਦਿਖਾ ਦਿੰਦੀ ਹਾਂ। ਦੇਖੋ, ਅਸੀਂ ਬੱਚਿਆਂ ਨੂੰ ਇੱਥੇ ਖਾਣਾ ਦੇ ਦੇ। ਸ਼ਿਵਾ, ਬੈਗ ਖੋਲੋ ਆਪਣਾ। ਉਹ ਦੇਖੋ, ਬੱਚੇ ਲੈ ਕੇ ਜਾ ਰਹੇ ਆ ਖਾਣਾ ਘਰ। ਨਿਕਾਲੋ ਬੇਟੇ। ਉਹ ਦੇਖੋ, ਬੱਚੇ ਘਰ ਖਾਣਾ ਲੈ ਕੇ ਜਾਂਦੇ ਆ।
ਬਿਲਕੁਲ। ਬਹੁਤ ਸੋਹਣਾ ਜੀ। ਸੋ ਇਹ ਕਿਚਨ ਹੈ, ਇੱਥੇ ਸਾਰਾ ਸੈਟਅਪ ਤਿਆਰ ਕੀਤਾ ਜਾਂਦਾ ਹੈ।
ਹਾਂਜੀ, ਆ ਦੇਖੋ ਸਰ।
ਜੀ, ਸੋ ਬਿਲਕੁਲ ਤਸਵੀਰਾਂ ਦੇਖ ਸਕਦੇ ਹੋ ਕਿ ਇੱਥੇ ਬੱਚਿਆਂ ਦੇ ਲਈ ਖਾਣਾ ਹੈ ਜੋ ਬਣਾਇਆ ਜਾਂਦਾ ਵਾ ਤਾਂ ਕਿ ਕਿਸੇ ਤਰੀਕੇ ਦੀ ਬੱਚਿਆਂ ਨੂੰ ਪੜ੍ਹਾਈ ਦੇ ਵਿੱਚ ਵਿਘਨ ਨਾ ਪਵੇ।
ਜੀ ਜੀ, ਕਿਉਂਕਿ ਅਗਰ ਪੇਟ ਭਰਿਆ ਹੋਏਗਾ ਤੇ ਤਾਂ ਹੀ ਬੱਚਾ ਕਿਸੇ ਚੀਜ਼ ਨੂੰ ਸੋਚ ਸਕਦਾ ਹੈ। ਇਹ ਉਹਨਾਂ ਦੇ ਖਾਣੇ ਦੀ ਇੰਨੀ ਕੁ ਦਿੱਕਤ ਰਹਿੰਦੀ ਹੈ ਕਿ ਬੱਚੇ ਦੇ ਮਾਪੇ ਸੁਬਹ ਲੇਬਰ ਹੈ, ਸੁਬਹ ਚਲੇ ਜਾਂਦੇ ਹੈ, ਘਰ ਵੀ ਵਾਪਸੀ ਜਦੋਂ ਆਉਂਦੇ ਹੈ, ਉਦੋਂ ਵੀ ਪੇਰੈਂਟਸ ਨਹੀਂ ਹੁੰਦੇ ਹੈ, ਉਹ ਸਾਡੇ ਵਾਲੇ ਟਿਫਨ ਖੋਲ੍ਹ ਕੇ ਖਾਂਦੇ ਆ ਖਾਣਾ ਜੀ।
ਸੋ ਤੁਸੀਂ ਇਹ ਕੰਮ ਜੋ ਕਿ ਬਹੁਤ ਜ਼ਿਆਦਾ ਕਹਿ ਸਕਦੇ ਹਾਂ ਕਿ ਲੋਕ ਭਲਾਈ ਦਾ ਕੰਮ ਹੈ, ਜੋ ਬੱਚਿਆਂ ਨੂੰ ਇੱਕ ਭਵਿੱਖ ਦੇ ਰਹੇ ਹੋ ਤੁਸੀਂ, ਉਹ ਚੀਜ਼ ਦੇ ਰਹੇ ਹੋ ਸ਼ਾਇਦ ਜੋ ਕੋਈ ਖਰੀਦੀ ਨਹੀਂ ਜਾ ਸਕਦੀ ਜਾਂ ਬੱਚਿਆਂ ਵੱਲੋਂ ਕਦੀ ਵੇਚੀ ਨਹੀਂ, ਪੂਰੀ ਜ਼ਿੰਦਗੀ ਦਾ ਉਹਨਾਂ ਨੂੰ ਤੁਸੀਂ ਤੋਹਫਾ ਦੇ ਰਹੇ ਹੋ।
ਅਗਰ ਮੇਰੀ ਇੱਕ ਐਜੂਕੇਸ਼ਨ ਦੇ ਨਾਲ ਹੀ ਅਗਰ 10 ਬੱਚੇ ਵੀ ਤਰੱਕੀ ਕਰ ਗਏ, ਮੈਂ ਉੱਥੇ ਪਾਸ ਹਾਂ।
ਬਿਲਕੁਲ।
ਜੀ।
ਸੋ ਬੱਚਿਆਂ ਦੇ ਨਾਲ ਗੱਲਬਾਤ ਕਰ ਸਕਦੇ ਹਾਂ ਆਪਾਂ?
ਹਾਂਜੀ ਹਾਂਜੀ, ਜੀ ਜੀ।
ਜੀ, ਸੋ ਬਿਲਕੁਲ ਬੱਚਿਆਂ ਨਾਲ ਇੱਕ ਵਾਰੀ ਗੱਲਬਾਤ ਕਰਦੇ ਹਾਂ ਜੀ। बेटा, क्या नाम है आपका?
My name is Abdul Rahman.
जी, सो अब्दुल्ला, आज आपने क्लास में क्या पढ़ा है?
Urgent piece of work.
Ji.
Sir, मैं बताती हूँ, ये बच्चा मदरसे में था, तो मदरसे में तो उनकी एजुकेशन, उनका कुरान ये पढ़ाते हैं, तो ये बच्चे ने आके मेरे पास एक महीने में आके इसने इंग्लिश, पंजाबी, हिंदी वो सब सीखी है।
जी, यहाँ पर पढ़ाई करते हो, कैसा लगता है? अच्छा लगता है?
जी सर।
बड़े होके क्या बनना चाहते हो?
बड़े होकर पुलिस।
ਪੁਲਿਸ ਆਫੀਸਰ ਬਣਨਾ ਚਾਹਤੇ ਹੋ। ਸੋ ਬਿਲਕੁਲ, ਜੋ ਬੱਚੇ ਇਸ ਵਾਰ ਇੱਕ ਵਾਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਜੋ ਇੱਥੇ ਬੈਠੇ ਨੇ, ਪੜ੍ਹਾਈ ਕਰ ਰਹੇ ਨੇ, ਜੋ ਬਹੁਤ ਸੇਵਾ ਹੈ, ਬਹੁਤ ਵੱਡੀ ਸੇਵਾ ਹੈ ਇਸ ਵਕਤ ਕੀਤੀ ਜਾ ਰਹੀ ਹੈ, ਜੋ ਇਸ ਦੇ ਵਿੱਚ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਜੋੜਿਆ ਜਾ ਰਿਹਾ ਹੈ। ਸੋ ਮੈਮ, ਬੱਚੇ ਜੋ ਕਿਵੇਂ ਟਾਈਮਿੰਗ ਰਹਿੰਦੀ ਵੈ, ਕਿਵੇਂ ਸਾਰਾ ਜੋ ਪੜ੍ਹਾਈ ਹੁੰਦੀ ਵੈ?
ਸਰ, ਇੱਕ ਬਿਲਕੁਲ ਪ੍ਰੋਪਰ ਸਕੂਲ ਹੈ। ਜੀ, ਮੇਰੀ ਸੰਸਥਾ ਵੀ ਤੌਰ ਇੱਕ ਪ੍ਰੋਪਰ ਸਕੂਲ ਹੈ, ਕਿਉਂਕਿ ਸਵੇਰ ਜਦੋਂ 8 ਵਜੇ ਤੋਂ ਲੈ ਕੇ 2 ਵਜੇ ਤੱਕ, ਉਸ ਤੋਂ ਬਾਅਦ ਜਦੋਂ ਘਰ ਜਾਂਦੇ ਆ, ਫਿਰ ਆਪਣਾ ਜੋ ਮੇਰਾ ਹੋਮਵਰਕ ਹੁੰਦਾ, ਉੱਦਾਂ ਹੀ ਕਰਦੇ ਆ। ਇੰਗਲਿਸ਼ ਸਕੂਲ ਦਾ ਕੰਪੈਰੀਜ਼ਨ ਕਰਕੇ ਇੰਗਲਿਸ਼ ਸਕੂਲ ਦਾ ਕੰਪੀਟੀਸ਼ਨ ਇਹ ਕਰ ਸਕਦੇ ਆ, ਇਸ ਲਾਇਕ ਬਣਾਤਾ ਉਹਨਾਂ ਨੂੰ।
ਬਹੁਤ ਵਧੀਆ ਮੈਮ। ਸੋ ਮੈਮ, ਜਿਵੇਂ ਕਿਵੇਂ ਦਾ ਰਿਸਪੌਂਸ ਆਉਂਦਾ ਵੈ, ਕਿੰਨੇ ਕੁ ਉਮਰ ਤੋਂ ਲੈ ਕੇ ਕਿੰਨੀ ਕੁ ਉਮਰ ਤੱਕ ਬੱਚੇ ਹੁੰਦੇ ਨੇ?
ਉਮਰ ਦਾ ਤਾਂ ਕੋਈ ਹੈ ਹੀ ਨਹੀਂ ਹੈ। ਪੜ੍ਹਨਾ ਤਾਂ ਕਿਸੇ ਵੀ ਉਮਰ 'ਚ ਕੀਤਾ ਜਾ ਸਕਦਾ ਹੈ। ਜੀ, ਮੇਰੇ ਕੋਲ 1.5 ਸਾਲ ਦੇ ਬੱਚੇ ਤੋਂ ਲੈ ਕੇ, ਮੇਰੇ ਕੋਲ ਇਹਨਾਂ ਦੇ ਮੰਮੀ ਪਾਪਾ ਵੀ ਘਰ ਇੱਥੇ ਪੜ੍ਹਨ ਆਉਂਦੇ ਆ। ਉਹ ਘਰ 'ਚ ਵੀ ਆਉਂਦੇ, ਇੱਥੇ ਵੀ ਆਉਂਦੇ ਆ। 4 ਵਜੇ ਤੋਂ ਲੈ ਕੇ 6 ਵਜੇ ਤੱਕ ਦੀ ਕਲਾਸ ਇੱਥੇ ਹੁੰਦੀ ਹੈ ਜੀ।
ਸੋ ਜਿਵੇਂ ਬੱਚਿਆਂ ਦੀ ਗਿਣਤੀ ਦੀ ਜੇਕਰ ਗੱਲ ਕਰੀਏ ਕਿ ਹੁਣ ਤੱਕ ਕਿੰਨੇ ਕੁ ਬੱਚੇ ਇੱਥੇ ਆਉਂਦੇ ਨੇ?
150 ਬੱਚੇ ਤੱਕ ਹੀ। ਸੰਭਾਲ ਨਹੀਂ ਸਕਦੇ ਆ ਕਿਉਂਕਿ ਜਗ੍ਹਾ ਨਹੀਂ ਹੈ।
ਜਗ੍ਹਾ ਦੀ ਦਿੱਕਤ।
ਉਹਦੇ ਕਰਕੇ ਦਿੱਕਤ ਆ ਰਹੀ ਹੈ। ਅਗਰ ਚਾਹੇ ਤਾਂ ਮੇਰੇ ਕੋਲ 500 ਬੱਚੇ ਨੂੰ ਵੀ ਮੈਂ ਪੜ੍ਹਾਉਣਾ ਚਾਹੂੰਗੀ।
ਯਾਨੀ ਕਿ ਇੱਛਾ ਦਿਲ ਦੇ ਵਿੱਚ ਹੈ ਕਿ ਸਮੇਂ ਦੌਰਾਨ ਵੱਡਾ ਕੀਤਾ ਜਾਵੇ ਇਸ ਪ੍ਰੋਜੈਕਟ ਨੂੰ।
ਹਾਂ, ਮੈਂ ਇਸ ਪ੍ਰੋਜੈਕਟ ਨੂੰ ਵੱਡਾ ਕਰਨਾ ਚਾਹੁੰਦੀ ਹਾਂ। ਅਗਰ ਮੇਰੇ ਕੋਈ ਵੀ ਦਰਸ਼ਕ ਇਸ ਚੀਜ਼ ਨੂੰ ਦੇਖ ਰਹੇ ਨੇ, ਮੈਂ ਚਾਹੁੰਦੀ ਹਾਂ ਪਲੀਜ਼ ਦਾਨ ਉੱਥੇ ਕਰੋ ਜਿੱਥੇ ਜ਼ਰੂਰਤ ਹੈ। ਤੁਸੀਂ ਉਸ ਰੱਬ ਨੂੰ ਦਾਨ ਕਰ ਰਹੇ ਹੋ ਜਿਹਨੂੰ ਤੁਹਾਡੇ ਦਾਨ ਦੀ ਜ਼ਰੂਰਤ ਨਹੀਂ, ਦਾਨ ਤਾਂ ਇੱਥੇ ਚਾਹੀਦਾ। ਇਹ ਗਲੀ ਗਲੀ, ਹਰ ਕੁੱਚੇ, ਹਰ ਮੁਹੱਲੇ ਵਿੱਚ ਸਕੂਲ ਹੋਣਾ ਚਾਹੀਦਾ ਕਿ ਕੋਈ ਵੀ ਪੜ੍ਹਾਈ ਤੋਂ ਬਗੈਰ ਨਾ ਰਵੇ। ਸਰ, ਪੜ੍ਹਾਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਇਹਦੇ ਨਾਲ ਇਹਨਾਂ ਦੇ ਪਰਿਵਾਰ, ਇਹਨਾਂ ਦੇ ਮੰਮੀ ਪਾਪਾ, ਜਿਨ੍ਹਾਂ ਨੂੰ ਬੈਂਕਾਂ ਦੇ ਵਿੱਚ ਤੱਕ ਸਾਈਨ ਤੱਕ ਨਹੀਂ ਕਰਨਾ ਆਉਂਦਾ, ਇਹ ਬੱਚੇ ਨਾਲ ਜਾਂਦੇ ਆ ਹੁਣ ਮੰਮੀ ਪਾਪਾ ਦੇ, ATM ਤੱਕ ਚਲਾਉਣਾ ਆਉਂਦਾ ਇਹਨਾਂ ਨੂੰ। ਇਹਨਾਂ ਨੂੰ ਐਡਰੈਸ, ਮੇਰੇ ਫੋਨ ਨੰਬਰ, ਪੂਰਾ ਏਰੀਆ, ਮਤਲਬ ਜੋ ਐਜੂਕੇਸ਼ਨ ਜ਼ਰੂਰੀ ਹੈ ਇਹਨਾਂ ਵਾਸਤੇ ਹੈ, ਉਹ ਮੈਂ ਕਰਵਾਉਂਦੀ ਹਾਂ।
ਬਿਲਕੁਲ। ਸੋ ਜਿਵੇਂ ਤੁਸੀਂ ਕਿਹਾ ਕਿ ਬੱਚਿਆਂ ਨੂੰ ਸਾਰਿਆਂ ਨੂੰ ਫੋਨ ਨੰਬਰ, ਤੁਸੀਂ ਸਪੈਸ਼ਲ ਐਡਰੈਸ ਤੇ ਫੋਨ ਨੰਬਰ ਆਪਣਾ ਯਾਦ ਕਰਵਾਇਆ ਜੀ।
ਯਾਦ ਕਰਵਾਏ ਹੋਏ ਹੈ।
ਯੈਸ। ਇਸ ਦੇ ਪਿੱਛੇ ਕੀ ਵਜ੍ਹਾ ਹੈ?
ਸਰ, ਬੱਚੇ ਕੁਝ ਚੋਰੀ ਹੋਣ ਲੱਗ ਪਏ ਸੀ ਸਕੂਲਾਂ ਦੇ ਵਿੱਚੋਂ, ਲੜਕੀਆਂ ਨਾਲ ਮਿਸ ਹੈਪਨਿੰਗ ਹੋਣ ਲੱਗ ਪਈ ਸੀ। ਪੇਰੈਂਟਸ ਕੋਲ ਫੋਨ ਹੀ ਨਹੀਂ ਹੈਗੇ।
ਓਕੇ ਜੀ।
ਉਹ ਬੱਚੇ ਕਿੱਥੇ ਕਰਨ, ਕਿੱਥੇ ਜਾਣਗੇ? ਪੇਰੈਂਟਸ ਕੋਲ ਇੰਨਾ ਕੁਝ ਪੈਸਾ ਹੀ ਨਹੀਂ ਹੈਗਾ। ਮੇਰੇ ਕੋਲ ਮੇਰਾ ਫੋਨ ਨੰਬਰ ਤਾਂ ਇਹਨਾਂ ਦੇ ਦਿਮਾਗ 'ਚ ਇੱਥੇ ਯਾਦ ਹੈ, ਇਹਨਾਂ ਦੀ ਚਿਪ ਦੇ ਉੱਪਰ ਯਾਦ ਹੈ। ਇਹ ਰੱਖਦੇ ਯਾਦ, ਬੋਲ ਸਕਦੇ ਆ ਬੱਚੇ, ਨੰਬਰ ਮੇਰਾ ਸਾਰੇ ਯਾਦ ਹੈ।
ਸੋ ਬਿਲਕੁਲ, ਬੱਚਿਆਂ ਨੂੰ ਫੋਨ ਨੰਬਰ ਵੀ ਜੋ ਕਿ ਬਕਾਇਦਾ ਯਾਦ ਕਰਾਇਆ ਤਾਂ ਕਿ ਕਿਸੇ ਤਰੀਕੇ ਦੀ ਪਰੇਸ਼ਾਨੀ ਨਾ ਹੋਵੇ।
ਜਦੋਂ ਰਾਤ ਨੂੰ ਸੌਂਦੇ ਹੋ ਤੇ ਕਿਹੋ ਜਿਹਾ ਮਹਿਸੂਸ ਹੁੰਦਾ ਵਾ? ਕਿਉਂਕਿ ਜਿਹੜਾ ਤੁਸੀਂ ਕੰਮ ਕਰ ਰਹੇ ਹੋ, ਇੱਕ ਪਰਿਵਾਰ ਦੀ ਪੀੜ੍ਹੀ ਬਦਲਣ ਦਾ ਕੰਮ ਕਹਿ ਸਕਦੇ ਹਾਂ ਇਹਨੂੰ, ਕਿਉਂਕਿ ਉਸ ਤੋਂ ਬਾਅਦ ਜਦੋਂ ਅਗਲੇ ਪੀੜ੍ਹੀ ਆਏਗੀ ਤਾਂ ਬਿਲਕੁਲ ਇੱਕ ਨਵੀਂ ਚੀਜ਼ ਹੋਏਗੀ, ਇੱਕ ਨਵੀਂ ਸੋਚ, ਇੱਕ ਨਵੀਂ ਉਮੀਦ। ਜੋ ਐਡਾ ਵੱਡਾ ਤੁਸੀਂ ਪਰਉਪਕਾਰ ਕਰ ਰਹੇ ਹੋ, ਕਿਵੇਂ ਦਾ ਫਿਰ ਮਹਿਸੂਸ ਹੁੰਦਾ ਵਾ?
ਬਹੁਤ ਅੱਛਾ ਸਰ। ਆਪਣਾ ਮੈਂ ਕਰਮ ਕਰ ਲਿਆ, ਇਸ ਜਨਮ ਨੂੰ ਮੈਂ ਸੁਧਾਰ ਲਿਆ। ਮੈਂ ਸਭ ਨੂੰ ਚਾਹੂੰਗੀ ਕਿ ਇਹੀ ਕੰਮ ਬਹੁਤ ਅੱਛਾ ਵਾ ਕਿ ਇੱਕ ਇੱਕ ਗਰੀਬ ਪਰਿਵਾਰ ਨੂੰ ਅਗਰ ਪਕੜਿਆ ਜਾਵੇ ਤੇ ਸਾਡੇ ਦੇਸ਼ 'ਚ ਗਰੀਬੀ ਤਾਂ ਨਹੀਂ ਰਹਿ ਸਕਦੀ ਹੈ। ਔਰ ਮੈਨੂੰ ਬਹੁਤ ਹੀ ਅੱਛਾ ਲੱਗਦਾ ਹੈ।
ਜੀ, ਬੱਚੇ ਕਿਸ ਤਰ੍ਹਾਂ ਫਿਰ ਟਾਈਮਿੰਗ ਬੱਚਿਆਂ ਦੀ, 150 ਬੱਚੇ ਇਕੱਠੇ ਆਉਂਦੇ ਜਾਂ ਫਿਰ ਸ਼ਿਫਟਾਂ ਨਾਲ?
ਨੋ ਸਰ, ਇਹ ਸਾਰੇ ਬੱਚੇ ਜਿੱਦਾਂ ਪ੍ਰੋਪਰ ਇੱਕ ਸਕੂਲ ਦਾ ਟਾਈਮ ਹੈ, 8:30 ਵਜੇ ਸਕੂਲ ਲੱਗਦਾ ਹੈ, ਬਕਾਇਦਾ ਬੈਲ, ਬਕਾਇਦਾ ਇਹਨਾਂ ਦੇ ਸਬਜੈਕਟ, ਆਲ ਸਬਜੈਕਟ ਸਾਰੇ ਹੁੰਦੇ ਆ। ਇੱਕ ਇੱਕ ਬੱਚੇ ਕੋਲ ਅੱਠ ਅੱਠ ਸਬਜੈਕਟ ਹੈ।
ਜੀ, ਜੀ।
ਹਾਂਜੀ।
ਸੋ ਬਿਲਕੁਲ ਜੋ ਬੱਚੇ ਨੇ ਜੋ ਇੱਥੇ ਆਉਂਦੇ ਨੇ, ਪੜ੍ਹਦੇ ਨੇ, ਔਰ ਪ੍ਰੋਜੈਕਟ ਹੈ ਜੋ ਬਿਲਕੁਲ ਇਹੋ ਜਿਹੇ ਪ੍ਰੋਜੈਕਟ ਨੇ ਹੋਰ ਵੀ ਲੱਗਣੇ ਚਾਹੀਦੇ ਨੇ ਤਾਂ ਕਿ ਹੋਰ ਤਰੱਕੀ ਹੋਵੇ। ਇਹ ਪੂਰਾ ਸਕੂਲ ਹੈ, ਇੱਥੇ ਪਲੇ ਵੇ ਵੀ ਮੈਮ ਦਿਖਾ ਸਕਦੇ ਹੋ ਜੀ?
ਹਾਂਜੀ, ਹਾਂਜੀ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਬੱਚੇ, ਛੋਟੇ ਬੱਚਿਆਂ ਦੇ ਲਈ ਵੀ ਪਲੇ ਵੇ। ਸੋ
ਬਿਲਕੁਲ, ਇਹ ਬੱਚੇ ਤੇ ਖੇਲਦੇ ਆ। ਔਰ ਦੇਖੋ, ਇੱਧਰ ਟੀਵੀ ਲੱਗਾ ਇਹਨਾਂ ਵਾਸਤੇ, ਛੋਟੇ ਛੋਟੇ ਪੋਇਮਸ, ਇਹਨਾਂ ਦੀ ਐਜੂਕੇਸ਼ਨ ਵਾਸਤੇ ਅਸੀਂ ਉਹ ਕੀਤਾ ਹੈ। ਉਸ ਤੋਂ ਬਾਅਦ ਇਹ ਬੱਚੇ ਜਦੋਂ ਥੋੜ੍ਹਾ ਜਿਹਾ ਬੈਠਣਾ ਉੱਠਣਾ ਸਿੱਖ ਜਾਂਦੇ, ਘਰ ਦਾ ਮਾਹੌਲ ਹੀ ਇਹਨਾਂ ਨੂੰ ਮਿਲ ਜਾਂਦਾ ਹੈ। ਔਰ ਫਿਰ ਇਹ ਨਰਸਰੀ ਕਲਾਸ, ਫਿਰ ਇਹਨਾਂ ਨੂੰ ਪੜ੍ਹਨ ਦਾ, ਇਹ ਸਾਡੇ ਨਾਲ ਇਹਨਾਂ ਦੀ ਦੋਸਤੀ ਪੈ ਜਾਂਦੀ ਹੈ ਕਿ ਬਿਲਕੁਲ ਘਰ ਦਾ ਹੀ ਮਾਹੌਲ ਹੈ, ਮਦਰ ਹੈ ਇੱਕ।
ਜੀ, ਬਿਲਕੁਲ।
ਜੀ।
ਸੋ ਜਿਹੜਾ ਸ਼ਿਕਸ਼ਕ ਹੁੰਦਾ, ਗੁਰੂ ਦਾ ਜਿਹੜਾ ਦਰਜਾ ਵੈ, ਮਾਪਿਆਂ ਤੋਂ ਵੀ ਉੱਚਾ ਵੈ, ਪਰਮਾਤਮਾ ਦੇ ਬਰਾਬਰ ਮੰਨਿਆ ਜਾਂਦਾ ਵਾ, ਔਰ ਤੁਸੀਂ ਇਸ ਨੂੰ ਬਖੂਬੀ ਨਿਭਾ ਵੀ ਰਹੇ ਹੋ। ਪਰ ਕਿਤੇ ਨਾ ਕਿਤੇ ਅੱਜ ਦੇ ਸਮੇਂ ਦੇ ਵਿੱਚ ਵਪਾਰੀਕਰਨ ਵੀ ਹੋ ਰਿਹਾ ਵੈ ਸਿੱਖਿਆ ਦਾ, ਉਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਿਲਕੁਲ, ਇਹ ਚੀਜ਼ ਬਹੁਤ ਗਲਤ ਹੈ। ਅਸੀਂ ਬਾਹਰ ਵਾਲੇ ਦੇਸ਼ਾਂ ਦੀ, ਬਾਹਰ ਵਾਲੀ ਕੰਟਰੀ ਦੀ ਰੀਸਾਂ ਕਰਦੇ ਹਾਂ ਕਿ ਸਾਡਾ ਦੇਸ਼ ਇੱਕ ਦਿਨ ਤਰੱਕੀ ਕਰੇ। ਉਹ ਤਰੱਕੀ ਕਿੱਦਾਂ ਕਰੇਗਾ? ਉਹ ਕੋਈ ਇੱਕ ਇਨਸਾਨ ਤਾਂ ਉੱਠੇਗਾ, ਔਰ ਇਕੱਲੇ ਇੱਕ ਇਨਸਾਨ ਦੀ ਤਾਂ ਜ਼ਿੰਮੇਵਾਰੀ ਨਹੀਂ ਹੈ ਸਮਾਜ ਨੂੰ ਸੁਧਾਰਨ ਦੀ। ਜਦੋਂ ਆਪਾਂ ਸਾਰੇ ਇੱਕ ਇੱਕ ਜਣਾ, ਇੱਕ ਇੱਕ ਗਰੀਬ ਪਰਿਵਾਰ, ਆਪਣੇ ਘਰ ਦੀ ਮੇਡ ਨੂੰ ਹੀ ਪਕੜ ਲਾਂਗੇ, ਤੇ ਗਰੀਬੀ ਕਿੱਥੇ ਰਹੇਗੀ ਔਰ ਨਸ਼ੇ ਵੀ ਨਹੀਂ ਰਹਿਣਗੇ।
ਬਿਲਕੁਲ।
ਜੀ।
ਸੋ ਬੱਚੇ ਜਦ ਇੱਥੇ ਆਉਂਦੇ ਨੇ, ਇਹ ਪਹਿਲਾਂ ਤੋਂ ਸਕੂਲ ਹੁੰਦੇ ਜਾਂ ਜ਼ਿਆਦਾਤਰ ਬੱਚੇ, ਕਿਵੇਂ ਹੁੰਦਾ ਵਾ?
ਤੁਹਾਨੂੰ ਮੈਂ ਦੱਸਿਆ ਕਿ ਜਿੱਦਾਂ ਮਦਰਸੇ ਤੋਂ ਆ ਗਏ, ਪਾਨ ਦੇ ਖੋਖਿਆਂ ਤੋਂ ਆ ਗਏ, ਝੁੱਗੀ ਝੌਂਪੜੀਆਂ ਤੋਂ ਅਸੀਂ ਉਹਨਾਂ ਨੂੰ ਲੈ ਕੇ ਆਏ ਕਿ ਪੜ੍ਹਨਾ ਹੈ ਬੇਟੇ, ਉੱਥੇ ਖਾਣਾ ਮਿਲੇਗਾ, ਉੱਥੇ ਪਾਰਟੀ ਹੋਏਗੀ, ਤੁਹਾਨੂੰ ਆਈਸਕ੍ਰੀਮਾਂ ਚੀਜ਼ਾਂ ਮਿਲਣਗੀਆਂ। ਉਹ ਖਾਣ ਦੇ ਲਾਲਚ ਵਿੱਚ ਆਉਂਦੇ ਹੈ। ਆਹਿਸਤਾ ਆਹਿਸਤਾ ਅਸੀਂ ਉਹਨਾਂ ਨੂੰ ਕਿਤਾਬਾਂ ਦੇਣੀਆਂ ਸ਼ੁਰੂ ਕਰਦੇ ਹਾਂ। ਨਈ ਕਿਤਾਬਾਂ, ਨਈ ਕਾਪੀਆਂ, ਨਏ ਬੈਗ, ਬੱਚਿਆਂ ਦੀ ਉਹ ਮੋਹਕ ਚੀਜ਼ਾਂ ਨੇ। ਅਸੀਂ ਉਹਨਾਂ ਦੇ ਦਿਲ ਨੂੰ ਜਦੋਂ ਟੱਚ ਕਰਦੇ ਹਾਂ, ਫਿਰ ਉਹ ਸਾਡਾ ਕਹਿਣਾ ਮੰਨਦੇ ਆ, ਉਹ ਪੜ੍ਹਦੇ ਆ।
ਬਿਲਕੁਲ ਜੀ। ਸੋ ਬਿਲਕੁਲ ਬੱਚਿਆਂ ਨਾਲ ਗੱਲਬਾਤ ਕਰ ਸਕਦੇ ਹਾਂ ਆਪਾਂ ਵੀ ਬੱਚੇ ਕੀ ਪੜ੍ਹੇ ਨੇ ਹੁਣ ਤੱਕ, ਥੋੜ੍ਹਾ ਜਿਹਾ ਲੋਕ ਦਰਸ਼ਕਾਂ ਨੂੰ ਵੀ ਜ਼ਰੂਰ ਦਿਖਾਈਏ। ਸੋ ਬਿਲਕੁਲ ਬੱਚੇ ਨੇ ਜੋ ਇੱਥੇ ਡੇਲੀ ਆਉਂਦੇ ਨੇ, ਸਕੂਲ ਵਰਗਾ ਪੂਰਾ ਮਾਹੌਲ ਹੈ, ਪ੍ਰੋਪਰ ਸਕੂਲ ਇੱਥੇ ਇੱਕ ਚੱਲ ਰਿਹਾ ਹੈ। ਸੋ ਮੈਮ, ਕਿਹੜੇ ਬੱਚੇ ਨਾਲ ਗੱਲ ਕਰੀਏ?
ਯੈਸ।
ये बच्चा आपका सारा, ये पूरी कंट्रियाँ जानता है। ये बच्चा कभी जैसे स्कूल में नहीं गया पैसे की वजह से, इसके पापा ऑटो चलाते हैं और पैसे नहीं है इनके पास, लेकिन पृथ्वी जी।
जी। सो बेटा, नाम क्या है आपका?
Sir, my name is Prithviraj Singh. I read in fourth class. Sir, मेरे को जैसे कुछ टाइम फ्लैग्स के नाम पता है, मैं बोल दूँ? India, Pakistan, Russia, USA, Turkey, South Korea, North Korea, Japan, Australia और भूटान, नेपाल और बस थोड़े बहुत इतने याद हैं।
इसको सारी कंट्री के फ्लैग जैसे पता है, सारी नॉलेज है इसको, जैसे बताता है ये सारा कुछ स्क्रैच भी।
जी, जी, जी। सो बड़े होकर क्या बनना चाहते हो?
बिजनेसमैन।
जी। सो यहाँ पर आप डेली आते हो, कैसा लगता है आपको?
बहुत अच्छा।
जी।
हाँ जी, जैसे अगर बाहर स्कूल में देखा है, वहाँ से ज़्यादा अच्छा यहाँ पे लगता है पढ़ने में।
जी।
हाँ जी, तो यहाँ पे अच्छा लगता है पढ़ने में।
ਜੀ, ਸੋ ਬਿਲਕੁਲ ਬੱਚੇ ਦੇਖ ਸਕਦੇ ਹੋ ਖੁਸ਼ ਹੈ, ਬੱਚਿਆਂ ਦੇ ਵਿੱਚ ਕੌਨਫੀਡੈਂਸ ਬਹੁਤ ਜ਼ਿਆਦਾ ਹੈ ਜੀ।
जी, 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 देखो, क्योंकि ਇਹਨਾਂ ਨੂੰ इसके मदर नहीं है।
ਜੀ। जी।
ये बच्चे को अगर खाना मिलता है, पढ़ाई मिल रही है, एजुकेशन उसकी हो रही है, प्रॉपर हो रही है, तो ये खुश है ना बच्चे ऐसे। जी। ये पढ़ते हैं, दिल लगा के पढ़ते, काम करते हैं।
ਜੀ। ਸੋ ਮੈਮ, ਆਉਣ ਵਾਲੇ ਟਾਈਮ ਦੇ ਲਈ ਕੀ ਸੋਚਿਆ ਹੋਇਆ ਕਿ ਇਸ ਪ੍ਰੋਜੈਕਟ ਨੂੰ ਕਿਵੇਂ ਹੋਰ ਵੱਡਾ ਕੀਤਾ ਜਾਵੇ?
ਸਰ, ਮੈਂ ਇੱਕ ਆਸ਼ਰਮ ਖੋਲ੍ਹਣਾ ਚਾਹੁੰਦੀ ਹਾਂ ਔਰ ਇਹ ਬੱਚਿਆਂ ਨੂੰ ਉੱਥੇ ਹੀ ਰੱਖਣਾ ਚਾਹੁੰਦੀ ਹਾਂ ਔਰ ਬੱਚੇ ਵੀ ਰਹਿਣਾ ਚਾਹੁੰਦੇ ਆ।
ਤੁਸੀਂ ਪ੍ਰੋਪਰ ਚਾਹੁੰਦੇ ਹੋ ਕਿ ਬੱਚਿਆਂ ਨੂੰ ਤੁਸੀਂ ਅਡਾਪਟ ਕਰਕੇ ਪੂਰੀ ਦੇਖ ਰੇਖ ਕੀਤੀ ਜਾਵੇ?
ਜੀ, ਜੀ, ਜੀ। ਅਗਰ ਇੱਕ ਇੱਕ ਇਨਸਾਨ ਵੀ ਇੱਕ ਇੱਕ ਬੱਚੇ ਦੀ ਐਜੂਕੇਸ਼ਨ ਨੂੰ ਅਡੋਪਟ ਕਰ ਲੇਗਾ ਕਿ ਜੋ ਉਸ ਬੱਚੇ ਦਾ ਥੋੜ੍ਹਾ ਬਹੁਤਾ ਜੋ ਖਰਚਾ ਹੈ ਕਿ ਮੇਰੀ ਜ਼ਿੰਮੇਵਾਰੀ ਹੈ, ਇੱਕ 500, 1000 ਦੇ ਨਾਲ ਕੋਈ ਫਰਕ ਤਾਂ ਨਹੀਂ ਪਏਗਾ। ਇੱਕ ਸਾਡਾ ਅਸੀਂ ਬਰਗਰ ਪੀਜ਼ਾ ਵੀ ਜਦੋਂ ਖਾਂਦੇ ਹਾਂ, ਮੈਕਡੋਨਲਡ 'ਚ ਜਾਂਦੇ ਹਾਂ, ਤੇ ਸਾਡੇ ਵੈਸੇ 500 ਰੁਪਇਆ ਖੁੱਲ੍ਹ ਜਾਂਦਾ ਹੈ। ਅਗਰ ਇਸ ਬੱਚੇ ਦੀ ਪੜ੍ਹਾਈ ਨੂੰ ਇੱਕ ਪੜ੍ਹਾਇਆ ਜਾਊਗਾ, ਕਿਸੇ ਮੇਡ ਦੇ ਬੱਚੇ ਨੂੰ ਪੜ੍ਹਾਇਆ ਜਾਏਗਾ, ਤੇ ਉਹ ਤੁਹਾਨੂੰ ਦੁਆ ਹੀ ਦੇਗਾ।
ਜੀ, ਸੋ ਮੈਮ, ਬਹੁਤ ਬਹੁਤ thank you, ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਹੋ। ਸੋ ਬਿਲਕੁਲ ਅੱਜ ਦੇ ਸਮੇਂ ਦੇ ਵਿੱਚ ਅਜਿਹੇ ਜੋ ਗੁਰੂ ਨੇ, ਸ਼ਿਕਸ਼ਕ ਨੇ, ਜਿਨ੍ਹਾਂ ਦੀ ਬਹੁਤ ਜ਼ਿਆਦਾ ਇਸ ਦੇਸ਼ ਦੇ ਵਿੱਚ, ਇਸ ਸਮਾਜ ਦੇ ਵਿੱਚ ਜ਼ਰੂਰਤ ਹੈ, ਜੋ ਕਿ ਬਿਨਾਂ ਕਿਸੇ ਆਪਣੇ ਲਾਲਚ ਤੋਂ, ਬਿਨਾਂ ਕਿਸੇ ਆਪਣੇ ਬਾਰੇ ਨਾ ਸੋਚ ਕੇ, ਬੱਚਿਆਂ ਬਾਰੇ ਸੋਚ ਕੇ, ਔਰ ਸੋਚ ਸਿਰਫ ਇਹੀ ਨਹੀਂ ਕਿ ਬੱਚਿਆਂ ਨੂੰ ਪੜ੍ਹਾਉਣਾ ਵੇ, ਦਿਲ ਕਰਦਾ ਵੇ ਬੱਚਿਆਂ ਨੂੰ ਅਡੋਪਟ ਕਰਨ ਦਾ, ਹੋਰ ਉੱਚੀ ਸਿੱਖਿਆ ਦੇਣ ਦਾ, ਯਾਨੀ ਕਿ ਇੱਕ ਚੰਗਾ ਸੈਟਅਪ ਹੋਣ ਦੇ ਬਾਵਜੂਦ ਇਸ ਨੂੰ ਹੋਰ ਚੰਗਾ ਕਰਨ ਦੇ ਲਈ ਅਕਸਰ ਦਿਲ ਹੈ ਜੋ ਕਰਦਾ ਰਹਿੰਦਾ ਵਾ। ਸੋ ਬਹੁਤ ਅੱਛਾ ਵਾ, ਬੱਚਿਆਂ ਨਾਲ ਗੱਲਬਾਤ ਕੀਤੀ, ਬੱਚਿਆਂ ਦਾ ਕੌਨਫੀਡੈਂਸ ਬਹੁਤ ਅੱਛਾ ਵਾ। ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਅਜਿਹਾ ਨੇਕ ਕੰਮ ਜ਼ਰੂਰ ਕਰੋ ਤਾਂ ਕਿ ਤੁਹਾਡੀ ਰੂਹ ਨੂੰ ਸੰਤੁਸ਼ਟੀ ਮਿਲੇ, ਤਾਂ ਕਿ ਇਸ ਜੀਵਨ ਨੂੰ ਤੁਸੀਂ ਆਪਣੇ ਨੂੰ ਸਫਲ ਕਰ ਸਕੋ। ਹੋਰ ਵਧੇਰੇ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।